ਯਿਸੂ ਦੇ ਬੰਦੇ ਹਾਂ, ਆਜ਼ਾਦ ਪਰਿੰਦੇ ਹਾਂ, ਨਫ਼ਰਤ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ। ਅਸੀਂ ਯਿਸੂ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ। ਯਿਸੂ ਰੰਗ ਵਿੱਚ ਰੰਗਿਆ ਹੋਇਆ ਏ, ਯਿਸੂ ਫਿੱਕਾ ਲੱਗਦਾ ਏ। ਰੰਗ ਵਿੱਚ ਰੰਗਿਆ ਹੋਇਆ ਨੂੰ ਜੱਗ ਫਿੱਕਾ, ਨੂੰ ਜੱਗ ਫਿੱਕਾ ਲੱਗਦਾ ਏ। ਯਿਸੂ ਅੱਗੇ ਟੈਨਸ਼ਨ, ਤੇਰੀ ਜ਼ਿੰਦਗੀ ਦੀ ਹਰ ਇੱਕ ਟੈਨਸ਼ਨ। ਕਰ ਯਿਸੂ ਅੱਗੇ ਮੈਂਸ਼ਨ, ਤੇਰੀ ਜ਼ਿੰਦਗੀ ਦੀ ਹਰ ਇੱਕ ਟੈਨਸ਼ਨ। ਯਿਸੂ ਪਾਰ ਲਗਾਵੇਗਾ, ਹੰਝੂ ਪੂੰਝ ਕੇ ਤੇਰੇ, ਤੈਨੂੰ ਹੱਸਣਾ ਸਿਖਾਵੇਗਾ। ਬਸ ਪਿਆਰ ਹੀ ਦਿੰਦੇ ਹਾਂ, ਅਸੀਂ ਯਿਸੂ ਦੇ ਬੰਦੇ ਹਾਂ, ਆਜ਼ਾਦ ਪਰਿੰਦੇ ਹਾਂ, ਨਫ਼ਰਤ ਬਸ ਪਿਆਰ ਹੀ ਦਿੰਦੇ ਹਾਂ। ਕੁਰਬਾਨੀ ਯਾਦ ਰੱਖਾਂਗੇ, ਕੁਰਬਾਨੀ ਯਾਦ ਰੱਖਾਂਗੇ, ਕੁਰਬਾਨੀ ਯਾਦ ਰੱਖਾਂਗੇ। ਗੁਜ਼ਾਰਾਂਗੇ, ਹਾਲਾਤਾਂ ਤੋਂ ਨਾ ਹਾਰਾਂਗੇ, ਯਿਸੂ ਨਾਲ ਗੁਜ਼ਾਰਾਂਗੇ, ਹਾਲਾਤਾਂ ਤੋਂ ਨਾ ਹਾਰਾਂਗੇ, ਯਿਸੂ ਨਾਲ ਗੁਜ਼ਾਰਾਂਗੇ, ਹਾਲਾਤਾਂ ਤੋਂ ਨਾ ਹਾਰਾਂਗੇ, ਯਿਸੂ ਨਾਲ, ਯਿਸੂ ਨਾਲ ਕੋਈ ਨਹੀਂ
ਵਾਲੇ ਚੌਲ ਬਣਾ ਕੇ ਸ਼ਾਮਾਂ ਨੂੰ ਦੇਗ ਵੰਡਦੇ ਸੀ ਤੇ ਸ਼ਾਮਾਂ ਨੂੰ ਦਾਰੂ ਪੀ ਕੇ ਬੜ੍ਹਕਾਂ ਮਾਰਦੇ ਸੀ। ਪਰ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਪਰਮੇਸ਼ਰ ਨੇ ਨਸ਼ੇ ਦੀ ਗੁਲਾਮੀ ਤੋਂ ਆਜ਼ਾਦ ਕੀਤਾ ਆ। ਮੈਂ ਇਹੋ ਦੁਆ ਕਰਦਾ ਆਪਣੇ ਏਰੀਏ ਦੇ ਵਾਸਤੇ, ਮੇਰੇ ਏਰੀਏ ਦੇ ਵਿੱਚੋਂ ਜੋ ਵੀ ਨਸ਼ੇ ਦੀਆਂ ਗੰਦੀਆਂ ਦੁਸ਼ਟ ਆਤਮਾਵਾਂ ਇਸ ਏਰੀਏ ਦੇ ਵਿੱਚੋਂ ਆਊਟ ਹੋ ਜਾਣ। ਮੇਰੇ ਏਰੀਏ ਦੇ ਵਿੱਚੋਂ ਹਰ ਗੰਦੇ ਨਸ਼ੇ, ਬੁਰੀਆਂ ਸੋਚਾਂ, ਬੁਰੇ ਖਿਆਲ, ਬੁਰੇ ਵਿਚਾਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੂਰ ਹੋ ਜਾਣ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਪ੍ਰਭੂ ਨੇ ਇਹ ਸਮਾਂ ਜਿਹੜਾ ਸਾਨੂੰ ਦਿੱਤਾ ਆ। ਅਸੀਂ ਪਰਮੇਸ਼ਰ ਦਾ, ਪ੍ਰਭੂ ਦੇ ਦਾਸਾਂ ਦਾ, ਆਈ ਹੋਈ ਸੰਗਤ ਦਾ ਬਹੁਤ ਬਹੁਤ welcome ਕਰਦੇ ਹਾਂ, ਧੰਨਵਾਦ ਕਰਦੇ ਹਾਂ। ਅੱਜ ਦੀ ਬੰਦਗੀ ਦੀ ਸ਼ੁਰੂਆਤ ਦੇ ਲਈ ਸਾਡੇ ਵਿੱਚ ਪ੍ਰਭੂ ਦੇ ਦਾਸ ਪਾਸਟਰ ਸੀਨੀਅਰ ਸਾਡੇ ਪਾਸਟਰ ਚਮਨ ਲਾਲ ਜੀ ਮੌਜੂਦ ਹਨ। ਇਹਨਾਂ ਦੇ ਨਾਲ ਅੱਜ ਦੀ ਬੰਦਗੀ ਦੀ ਸ਼ੁਰੂਆਤ ਦੇ ਲਈ ਅਸੀਂ ਇਹਨਾਂ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ।
ਸੋ ਸਾਰੇ ਹੀ ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ ਔਰ ਸਾਰੀ ਆਦਰਯੋਗ ਸੰਗਤ ਨੂੰ ਜੈ ਮਸੀਹ ਦੀ। ਤੋ ਸੱਚਮੁੱਚ ਬ੍ਰਦਰ ਰਿੰਕੂ ਨੇ ਜੋ ਵੀ ਤੁਹਾਨੂੰ ਦੱਸਿਆ ਵਾ, ਉਹ ਬਿਲਕੁਲ ਸੱਚ ਆ ਕਿ ਅੱਜ ਦਾ ਜੋ ਪਵਿੱਤਰ ਸਮਾਂ ਵਾ, ਸਾਨੂੰ ਪਰਮੇਸ਼ਰ ਨੇ ਦਿੱਤਾ ਵਾ, ਨਾ ਕਿ ਅਸੀਂ ਆਪਣੀ ਮਰਜ਼ੀ ਨਾਲ ਕੁਝ ਕਰ ਸਕਦੇ। ਹਾਲੇਲੂਇਆ। ਕਿਉਂਕਿ ਬੜੇ ਲੋਕ ਸਨ ਜੋ ਅੱਜ ਦਾ ਸਮਾਂ ਦੇਖਣਾ ਚਾਹੁੰਦੇ ਸੀ, ਪਰ ਦੇਖ ਨਹੀਂ ਸਕੇ, ਦੁਨੀਆ ਤੋਂ ਕੂਚ ਕਰ ਗਏ ਨੇ। ਇਸ
ਅੱਧੀ ਰਾਤੀ ਧੁੰਦ ਪਈ ਓਏ ਲਾੜਾ ਆਇਆ।
ਰੱਬ ਦੇ ਪੁੱਤਰ ਪਿਆਰਾ ਸਾਥੀ ਆਪਣਾ ਕਰਮ ਵਿਖਾਇਆ।
ਪਿਆਰੇ ਸਾਥੀ ਆਪਣਾ ਕਰਮ ਵਿਖਾਇਆ।
ਪੰਜ ਵਾਂਗੂ ਚਾਦਰ ਹੋ ਕੇ ਬਰਕਤ ਪਾਵਾਂਗੇ।
ਇਹ ਦਰਵਾਜ਼ਾ ਬੰਦ ਹੋ ਗਿਆ, ਇਹ ਦਰਵਾਜ਼ਾ ਬੰਦ ਹੋ ਗਿਆ, ਬਾਹਰ ਖੜੇ ਪਛਤਾਵਾਂਗੇ।
ਹੁਣ ਤਰਕਾਲਾਂ ਪੈ ਗਈਆਂ, ਫਿਰ ਘੁੱਪ ਹਨੇਰਾ ਹੋਣਾ ਏ। ਮੂਰਖਾਂ ਵਾਂਗੂ ਕਈਆਂ ਸੋਚ ਸੋਚ ਕੇ ਆਉਣਾ ਏ।
ਮੂਰਖਾਂ ਵਾਂਗੂ ਕਈਆਂ ਸੋਚ ਸੋਚ ਕੇ ਰੋਣਾ ਏ।
ਸਾਡੇ ਲਈ ਵੀ ਖੋਲੋ ਕੁੰਡਾ, ਸਾਡੇ ਲਈ ਵੀ ਖੋਲੋ ਕੁੰਡਾ, ਬਾਰ ਬਾਰ ਖੜਕਾਵਾਂਗੇ।
ਇਹ ਦਰਵਾਜ਼ਾ ਬੰਦ ਹੋ ਗਿਆ, ਬਾਹਰ ਖੜੇ ਪਛਤਾਵਾਂਗੇ।
ਵਿੱਚ ਜਿਨ੍ਹਾਂ ਧਰਤੀ ਤੇ ਆਕਾਸ਼ ਨੂੰ ਬਣਾਇਆ, ਪ੍ਰਭੂ ਯਿਸੂ ਜੀ ਸਾਡੇ ਵਿੱਚ ਨੇ, ਜੋ ਮਰ ਗਏ, ਦਬੇ ਗਏ, ਮੁਰਦਿਆਂ ਵਿੱਚ।
ਸਾਹਿਬ ਪਹੁੰਚੇ ਨੇ, ਇਹਨਾਂ ਦਾ welcome ਕਰਦੇ ਹਾਂ। ਤੁੰਗ ਸਾਹਿਬ ਅੱਗੇ ਆਉਣਗੇ। ਸਾਡੇ ਪਾਸਟਰ ਮੀਲਾ ਜੀ ਸਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਕਰਨਗੇ। ਪਾਸਟਰ ਚਮਨ ਲਾਲ ਜੀ ਸਰੋਪਾ ਪਾ ਕੇ ਸਨਮਾਨਿਤ ਕਰਨਗੇ। ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ ਜੀ। ਉਹ ਵੀ ਅੱਗੇ ਆਉਣਗੇ, ਉਹਨਾਂ ਦਾ welcome ਕਰਾਂਗੇ। ਪਾਸਟਰ ਦਰਸ਼ਨ, ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ।
ਚਾਹੁੰਦੇ ਹੋ ਅੱਜ ਸਾ- ਸਾਂਝਾ ਪਰਿਵਾਰ ਤੇ ਪਹੁੰਚੇ ਮਜੀਠਾ ਤੋਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਸਾਂਝਾ ਪਰਿਵਾਰ ਦੇ ਪ੍ਰਾਰਥਨਾ ਸਭਾ ਦੇ ਵਿੱਚ ਪਹੁੰਚਿਆ, ਪ੍ਰਭੂ ਪਰਮੇਸ਼ਵਰ ਦਾ ਆਸ਼ੀਰਵਾਦ ਲੈਣ ਪਹੁੰਚਿਆ ਔਰ ਅੱਜ ਦੀ ਜਿਹੜੇ ਪ੍ਰਾਰਥਨਾ ਸਭਾ ਉਹਦੇ ਪ੍ਰਬੰਧਕ ਰਿੰਕੂ ਜੀ, ਰੂਫੀ ਜੀ ਔਰ ਸਾਡੇ ਪਾਸਟਰ ਮੀਲਾ ਜੀ, ਚਮਨ ਲਾਲ ਜੀ, ਸਾਡੇ ਪਾਸਟਰ ਦਰਸ਼ਨ ਲਾਲ ਜੀ ਔਰ ਸਾਰਾ ਹੀ ਮੇਰਾ ਪਰਿਵਾਰ, ਮੇਰੀਆਂ ਧੀਆਂ, ਭੈਣਾਂ, ਮਾਤਾਵਾਂ, ਬੱਚੇ ਸਾਰੇ ਬੈਠੇ ਆ। ਅੱਜ ਮੈਂ ਇਹਨਾਂ ਸਾਰਿਆਂ ਦਾ ਆਸ਼ੀਰਵਾਦ ਲੈਣ ਆਇਆ ਕਿਉਂਕਿ ਨਿਰੋਲ ਧਾਰਮਿਕ ਪ੍ਰੋਗਰਾਮ ਹੈ, ਪ੍ਰਭੂ ਦਾ ਗੁਣਗਾਨ ਹੋ ਰਿਹਾ ਹੈ।
ਇਸ ਕਰਕੇ ਮੈਂ ਕੋਈ ਐਸੀ ਗੱਲ ਨਹੀਂ ਕਹਿਣਾ ਚਾਹੁੰਦਾ ਕਿ ਅਸੀਂ ਪੋਲੀਟੀਕਲ ਲੋਕ ਹੈ, ਪਰ ਨਹੀਂ, ਅਸੀਂ ਅੱਜ ਸਿਰਫ ਤੇ ਸਿਰਫ ਇਹਨਾਂ ਦੇ ਰਿੰਕੂ ਜੀ ਦੇ ਸੱਦੇ ਦੇ ਉੱਤੇ ਬੜੇ ਮਹਾਨ ਸ਼ਖਸੀਅਤਾਂ ਦੇ ਦਰਸ਼ਨ ਕਰਨ ਪਹੁੰਚੇ ਆ ਔਰ ਇਹਨਾਂ ਤੋਂ ਆਸ਼ੀਰਵਾਦ ਲਿਆ ਕਿ ਪਰਮਾਤਮਾ ਸਾਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਪ੍ਰਭੂ ਪਰਮੇਸ਼ਵਰ ਦੇ ਨਾਲ ਜੋੜੇ, ਤਾਂ ਕਿ ਅਸੀਂ ਆਪਣੇ ਜਿਹੜਾ ਪਿੱਛਾ ਉਹਨੂੰ ਸਵਾਰ ਸਕੀਏ, ਕਿਉਂਕਿ ਬੜੀਆਂ ਇਨਸਾਨ ਕੋਲੋਂ ਗਲਤੀਆਂ ਹੁੰਦੀਆਂ। ਇਹ ਧਾਰਮਿਕ ਜਦੋਂ ਅਸੀਂ ਪ੍ਰਾਰਥਨਾ ਸਭਾ ਦੇ ਵਿੱਚ ਪਹੁੰਚਦੇ ਹਾਂ ਤੇ ਸਾਡੀਆਂ ਜਿਹੜੀਆਂ ਗਲਤੀਆਂ ਨੇ, ਸਾਡੇ ਜਿਹੜੇ ਮਾੜੇ ਕੰਮ ਨੇ, ਉਹਨਾਂ ਨੂੰ ਪ੍ਰਭੂ ਪਰਮੇਸ਼ਵਰ ਜਿਹੜਾ ਉਹ ਬਖਸ਼ ਲੈਂਦਾ ਹੈ। ਉਸ ਕਰਕੇ ਅੱਜ ਦੇ ਸਮੇਂ ਦੇ ਉੱਤੇ ਮੈਂ ਸਮੁੱਚੇ ਰਿੰਕੂ ਔਰ ਇਹਨਾਂ ਦੀ ਕਲੀਸਿਆ ਨੂੰ, ਰੂਬੀ ਜੀ, ਰੂਫੀ ਜੀ, ਇਹਨਾਂ ਦੀ ਕਲੀਸਿਆ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਇਹਨਾਂ ਨੇ ਬੜੇ ਜਿੱਥੇ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੁੰਦਾ ਹੈ, ਚਾਹੇ ਰੂਫੀ ਜੀ ਦੀ ਚਰਚ ਦੇ ਵਿੱਚ ਹੋਵੇ, ਪਾਸਟਰ ਮੀਲਾ ਜੀ ਦੇ, ਸਾਰੇ ਹੀ ਇਹਨਾਂ ਨੇ ਉਸ ਗਰੀਬ ਇਲਾਕੇ ਨੂੰ ਅਡਾਪਟ ਕੀਤਾ ਹੈ ਜਿੱਥੇ ਸਾਰੇ ਜਿਹੜਾ ਭਾਈਚਾਰਾ ਵਾ ਇੱਕ ਥਾਂ ਤੇ ਬਹਿ ਕੇ ਭਜਨ ਕੀਰਤਨ ਕਰਦਾ ਹੈ, ਭਜਨ ਕੀਰਤਨ ਸੁਣਦਾ ਹੈ ਔਰ ਇਕੱਠਿਆਂ ਬੈਠ ਕੇ ਲੰਗਰ ਵੀ ਛਕਦਾ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਆਪਣੇ ਵੱਲੋਂ ਵਧਾਈਆਂ ਦਿੰਦਾ ਹੋਇਆ ਬਹੁਤ ਹੀ ਮਾਣ ਔਰ ਖੁਸ਼ੀ ਮਹਿਸੂਸ ਕਰਦਾ। ਮੈਂ ਆਪਣੇ ਵੱਲੋਂ ਨਾਰਾ ਬੁਲੰਦ ਕਰਾਂਗਾ, ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ।
ਸਾਰਿਆਂ ਨੂੰ ਜੈ ਮਸੀਹ ਦੀ। ਸੋ ਤੁੰਗਬਾਲਾ ਕਿਰਪਾਲ ਕਲੋਨੀ ਦੇ ਵਿੱਚ ਅੱਜ ਐਡਵਾਂਸ ਕ੍ਰਿਸਮਸ ਸੈਲੀਬ੍ਰੇਟ ਕਰਨ ਕਰਨ ਵਾਸਤੇ ਆਪਾਂ ਜਾ ਰਹੇ ਹਾਂ ਔਰ ਇਸ ਦੇ ਵਿੱਚ ਪ੍ਰਚਾਰ ਕੀਤਾ ਜਾਏਗਾ ਕਿ ਪ੍ਰਭੂ ਯਿਸੂ ਮਸੀਹ ਕੁੱਲ ਦੁਨੀਆ ਦੀ ਨਜਾਤ ਵਾਸਤੇ ਕਿਸ ਤਰ੍ਹਾਂ ਧਰਤੀ ਤੇ ਜਨਮ ਲਿਆ ਔਰ ਕਿਸ ਤਰ੍ਹਾਂ ਉਹਨਾਂ ਨੇ ਸਾਡੀ ਨਜਾਤ ਦੀ ਖਾਤਰ ਜਿਹੜਾ ਹੈ ਉਹ ਜਨਮ ਲੈ ਕੇ ਉਹਨਾਂ ਨੇ ਆਪਣੇ ਜੀਵਨ ਜਿਹੜਾ ਵਾ ਕਿਸ ਤਰ੍ਹਾਂ ਬਤੀਤ ਕੀਤਾ। ਸੋ ਅਸੀਂ ਇਹ ਮੈਸੇਜ ਜਿਹੜਾ ਹੈ ਅਮ, ਸੰਸਾਰ ਵਿੱਚ ਫੈਲਾਉਣਾ ਚਾਹੁੰਦੇ ਹਾਂ ਕਿ ਯਿਸੂ ਮਸੀਹ ਜਗਤ ਦੇ ਵਾਸਤੇ ਕੁਰਬਾਨ ਹੋਏ ਔਰ ਬਾਈਬਲ ਬਿਆਨ ਕਰਦੀ ਹੈ ਕਿ ਪਰਮੇਸ਼ਵਰ ਜਿਹੜਾ ਹੈ ਉਹਨਾਂ ਪੂਰੇ ਸੰਸਾਰ ਦੇ ਜਿਹੜਾ ਹੈ ਪੂਰਾ ਸੰਸਾਰ ਦਾ ਸੈਂਟਰ ਹੈ, ਉਸ ਜਗ੍ਹਾ ਦੇ ਵਿੱਚ ਬੈਤਲਹਮ ਜਿਹੜਾ ਹੈ ਉਸ ਜਗ੍ਹਾ ਉੱਤੇ ਜਨਮ ਲਿਆ ਔਰ ਉਹ ਸੰਸਾਰ ਦਾ ਜਿਹੜਾ ਹੈ ਸੈਂਟਰ ਹੈ। ਯਿਸੂ ਮਸੀਹ ਸਾਰਿਆਂ ਦੇ ਲਈ ਆਇਆ ਹੈ, ਕੁੱਲ ਦੁਨੀਆ ਦੇ ਲਈ ਆਇਆ ਹੈ, ਕੁੱਲ ਲੋਕਾਂ ਦੇ ਲਈ ਆਇਆ ਹੈ। ਕਿਸੇ ਉਹ ਨਾ ਜਾਤ ਬਦਲਣ ਵਾਸਤੇ ਆਇਆ ਹੈ, ਨਾ ਧਰਮ ਬਦਲਣ ਵਾਸਤੇ ਆਇਆ ਹੈ, ਉਹ ਸਿਰਫ ਸਾਡੇ ਮਨ ਔਰ ਸਾਡੇ ਵਿਚਾਰ ਬਦਲਣ ਵਾਸਤੇ ਆਇਆ ਹੈ। ਸੋ ਇਹ ਸਾਡਾ ਮੈਸੇਜ ਹੈ ਔਰ ਖੁਦਾ ਬਾਪ ਤੁਹਾਨੂੰ, ਸੁਣਨ ਵਾਲਿਆਂ ਨੂੰ, ਇਸ ਨਗਰ ਨੂੰ ਬਹੁਤਾਇਤ ਦੇ ਵਿੱਚ ਬਰਕਤ ਦੇਵੇ।
ਕਿੰਨੇ ਸਾਲਾਂ ਤੋਂ ਜਗ੍ਹਾ ਤੇ ਅਹ,
ਇਹ ਲਗਭਗ ਇੱਕ ਸਾਲ ਤੋਂ ਇਸ ਜਗ੍ਹਾ ਦੇ ਉੱਤੇ ਆਪਾਂ ਮੀਟਿੰਗ ਕਰ ਰਹੇ ਹਾਂ।
ਅੱਗੋਂ ਵੀ ਇਸ ਤਰ੍ਹਾਂ ਦੇ ਚੱਲਦੇ ਰਹਿਣਗੇ?
ਜੀ, ਕਰਦੇ ਰਵਾਂਗੇ ਜੀ।